Amritsar ਚ ਧਰਨੇ ਤੇ ਬੈਠੇ ETT ਅਧਿਆਪਕਾਂ ਤੇ Lathicharge ਕੀਤਾ। ਇਹ ਸਾਰੇ ਬਿਕਰਮ ਮਜੀਠੀਆ ਦੇ ਘਰ ਦਾ ਘਿਰਾਓ ਕਰਨ ਜਾ ਰਹੇ ਸੀ ਅਤੇ ਰਸਤੇ ਵਿੱਚ ਇਹਨਾਂ ਤੇ Lathicharge ਕੀਤਾ ਗਿਆ। ETT ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਸੀ ਅਤੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਉਹ ਬਿਕਰਮ ਮਜੀਠੀਆ ਦੇ ਘਰ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸੀ ਤੇ ਉਹਨਾਂ ਤੇ Lathicharge ਕੀਤਾ ਗਿਆ। ਇਸ ਖਬਰ ਦੇ ਸਾਨੂੰ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕੀ ਹੈ ਤਾਜ਼ਾ ਸਥਿਤੀ?
ਜੀ, Amritsar ਦੇ ਵਿੱਚ ETT ਜੋ ਅਧਿਆਪਕ ਹਨ, ਕਰੀਬ 6 ਜ਼ਿਲ੍ਹਿਆਂ ਦੇ ਅਧਿਆਪਕਾਂ ਵੱਲੋਂ Amritsar ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਔਰ ਇਹ ਸਾਰੇ ਅਧਿਆਪਕ Amritsar ਦੇ ਵਿੱਚ ਜੋ ਬਿਕਰਮ ਮਜੀਠੀਆ ਦੀ ਕੋਠੀ ਹੈ, ਉਸ ਦਾ ਘਿਰਾਓ ਕਰਨ ਲਈ ਜਾ ਰਹੇ ਸਨ ਔਰ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ, ਜਿਨ੍ਹਾਂ ਵੱਲੋਂ ਇਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਪਰ ਕਾਫੀ ਸਮਾਂ ਜੋ ਹੈ ਇਹਨਾਂ ਵੱਲੋਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਕਿ ਸਰਕਾਰ ਵੱਲੋਂ ਜਦੋਂ ਤੱਕ ਇਹਨਾਂ ਨੂੰ ਕੋਈ ਭਰੋਸੇਮੰਦ ਕੋਈ ਜਵਾਬ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਇਹ ਅਧਿਆਪਕ ਇਸੇ ਤਰ੍ਹਾਂ ਇੱਥੇ ਬੈਠੇ ਰਹਿਣਗੇ ਔਰ ਉਸ ਤੋਂ ਬਾਅਦ ਇਹ ਸਾਰੇ ਅਧਿਆਪਕ ਮਜੀਠੀਆ ਦੇ ਘਰ ਵੱਲ ਜਾਣਗੇ। ਪਰ ਪੁਲਿਸ ਜਾਂ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਜਵਾਬ ਜੋ ਹੈ ਸਹੀ ਮਿਲਣ ਤੋਂ ਬਾਅਦ ਇਹਨਾਂ ਵੱਲੋਂ ਜੋ ਹੈ ਮਜੀਠੀਆ ਦੇ ਘਰ ਦਾ ਘਿਰਾਓ ਕਰਨ ਲਈ ਜਾਣ ਦੀ ਕੋਸ਼ਿਸ਼ ਕੀਤੀ ਗਈ ਔਰ ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਲਈ ਜੋ ਹੈ ਬਲ ਦਾ ਪ੍ਰਯੋਗ ਵੀ ਕੀਤਾ ਗਿਆ ਔਰ Lathicharge ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਅਧਿਆਪਕ ਔਰ ਕੁਝ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਹਨ ਔਰ ਹੁਣ ਵੀ ਜੋ ਸਥਿਤੀ ਹੈ ਉਹ ਤਣਾਅਪੂਰਨ ਬਣੀ ਹੋਈ ਹੈ ਔਰ ਪੁਲਿਸ ਵੱਲੋਂ ਇਹਨਾਂ ਅਧਿਆਪਕਾਂ ਨੂੰ ਇੱਥੋਂ ਖਦੇੜਨ ਲਈ ਕੋਸ਼ਿਸ਼ਾਂ ਜਾਰੀ ਨੇ।
ਜੀ ਰਾਜੀਵ, ਕਿੰਨੇ ਕੋਈ ਅਧਿਆਪਕ ਨੇ ਤੇ ਕੀ ਮੰਗਾਂ ਨੇ ਇਹਨਾਂ ਦੀਆਂ?
ਜੀ, ਕਰੀਬ 700 ਦੇ ਕਰੀਬ ਇਹ ਅਧਿਆਪਕ ਹਨ ਔਰ ਪੰਜਾਬ ਦੇ ਜੇਕਰ ਅਸੀਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ 6 ਜ਼ਿਲ੍ਹਿਆਂ ਦੇ ਵਿੱਚੋਂ ਇਹ ਅਧਿਆਪਕ ਇਕੱਠੇ ਹੋਏ ਹਨ। ਕਾਫੀ ਗਿਣਤੀ ਦੇ ਵਿੱਚ ਮਹਿਲਾ ਅਧਿਆਪਕਾਂ ਵੀ ਸ਼ਾਮਿਲ ਨੇ ਇਸ ਪ੍ਰਦਰਸ਼ਨ ਦੇ ਵਿੱਚ ਔਰ ਉਹਨਾਂ ਦੇ ਉੱਪਰ ਵੀ ਜੋ ਹੈ Lathicharge ਪੁਲਿਸ ਵੱਲੋਂ ਕੀਤਾ ਗਿਆ ਹੈ। ਔਰ ਇਹਨਾਂ ਦੀ ਮੰਗ ਇਹੀ ਹੈ ਕਿ ਜੋ ਸਕੂਲ ਜ਼ਿਲ੍ਹਾ ਪਰਿਸ਼ਦਾਂ ਔਰ ਨਗਰ ਕੌਂਸਲਾਂ ਦੇ ਅਧੀਨ ਚੱਲ ਰਹੇ ਨੇ, ਉਹਨਾਂ ਨੂੰ ਸਿੱਖਿਆ ਵਿਭਾਗ ਦੇ ਅੰਡਰ ਕੀਤਾ ਜਾਵੇ ਔਰ ਇਹ ਮੰਗ ਇਹਨਾਂ ਦੀ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ, ਪਰ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕਿਸੇ ਵੀ ਇਹਨਾਂ ਦੀ ਮੰਗ ਨੂੰ ਨਾ ਮੰਨਣ ਕਰਕੇ ਜੋ ਹੈ ਇਹਨਾਂ ਨੂੰ ਸੜਕਾਂ ਤੇ ਆਉਣਾ ਪਿਆ ਔਰ ਅਗਲੀ ਰਣਨੀਤੀ ਜੋ ਹੈ ਇਹਨਾਂ ਵੱਲੋਂ ਜਲਦੀ ਤਿਆਰ ਕੀਤੀ ਜਾਏਗੀ ਔਰ ਸਰਕਾਰ ਦੇ ਖਿਲਾਫ ਵੱਡੀ ਇੱਕ ਮੁਹਿੰਮ ਜੋ ਹੈ ਉਹ ਵਿੱਢਣ ਦੀ ਤਿਆਰੀ ਵਿੱਚ ਨੇ ਇਹ ਸਾਰੇ ਅਧਿਆਪਕ।
ਜੀ ਜੀ।